ਬਈ ਦੀਪਾ ਆ ਗਿਆ ਘਰੇ?
ਹਾਂ ਪਾਲੇ, ਦੀਪਾ ਤਾਂ ਆ ਗਿਆ, ਹੁਣੀ ਗਿਆ ਅੰਦਰ। ਕੀ ਹੋਇਆ, ਇੰਨਾ ਘਬਰਾਇਆ ਜਾ ਫਿਰਦਾ?
ਤੁਹਾਨੂੰ ਦੀਪੇ ਨੇ ਦੱਸਿਆ ਨਹੀਂ ਕੁਛ?
ਨਾ, ਦੀਪੇ ਨੇ ਤਾਂ ਸਾਨੂੰ ਕੁਝ ਨਹੀਂ ਦੱਸਿਆ। ਕੀ ਹੋਇਆ?
ਬਾਈ ਉਹ ਪਿਛਲੇ ਛੇ ਸੱਤ ਦਿਨਾਂ ਤੋਂ ਜਿੰਨਾ ਉਹ ਨਸ਼ੇੜੀਆਂ ਦੇ ਨਾਲ ਰਹਿ ਰਿਹਾ ਸੀ ਨਾ, ਉਹਨਾਂ ਨੇ ਬਾਣੀਏ ਦੀ ਦੁਕਾਨ ਚੋਂ ਪੰਜ ਲੱਖ ਰੁਪਏ ਲੁੱਟ ਲਿਆ।
ਪੰਜ ਲੱਖ ਰੁਪਏ ਲੁੱਟ ਲਿਆ?
ਹਾਂ ਬਾਈ, ਤੇ ਨਾਲ ਆਪਣਾ ਦੀਪਾ ਵੀ ਸੀ, ਪਰ ਇਹਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ।
ਫਿਰ ਹੁਣ ਆਪਣਾ ਦੀਪਾ ਹੀ ਵਿੱਚ ਫਸੂਗਾ।
ਹਾਂ ਬਾਈ ਫਸੂਗਾ, ਉਹ ਨਸ਼ੇੜੀ ਜੀ ਤਾਂ ਟੱਪ ਗਏ, ਉਹ ਹੱਥ ਆਉਣ ਚਾਹੇ ਨਾ ਆਉਣ, ਪਰ ਬਾਈ ਬਾਣੀਆਂ ਤਾਂ ਦੀਪੇ ਨੂੰ ਵੀ ਜਾਣਦਾ, ਉਹ ਤਾਂ ਇੱਥੇ ਕੇਸ ਕਰਨ ਦੀ ਗੱਲ ਕਰ ਰਿਹਾ। ਉਹ ਤਾਂ ਬਾਬਾ ਬਾਪੂ ਨੂੰ ਜਾਣਦਾ ਸੀਗਾ ਤਾਂ ਰੁਕ ਗਿਆ। ਹੁਣ ਬਾਣੀਏ ਨੇ ਬਾਪੂ ਨੂੰ ਆਖਿਆ ਵੀ ਜਾਂ ਤਾਂ ਪੰਜ ਲੱਖ ਰੁਪਈਆ ਮੋੜ ਦੋ ਤੇ ਨਹੀਂ ਤਾਂ ਬਾਈ ਉਹ ਕੇਸ ਕਰਨ ਜਾਈ ਜਾਂਦਾ। ਜੇ ਉਹਨੇ ਕੇਸ ਕਰਤਾ ਨਾ ਤਾਂ ਇਹ ਲੰਬਾ ਅੰਦਰ ਜਾ ਵੜੂਗਾ।
ਯਾਰ ਹੁਣ ਪੰਜ ਲੱਖ ਰੁਪਏ ਕਿੱਥੋਂ ਲਿਆਵਾਂਗੇ ਪਾਲੇ? ਤੈਨੂੰ ਪਤਾ ਹੀ ਆ ਆਪਣੇ ਕੋਲ ਇੰਨੇ ਪੈਸੇ ਕਿੱਥੇ ਆ।